ਫੋਨ ਜਾਈ ਜਾਂਦਾ। ਹੈਲੋ। ਨਾ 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 ਨਾ, ਕੋਈ ਨਹੀਂ, ਲਾ ਦਾਂਗੇ।
ਕੌਣ ਆਇਆ?
ਉਹਦਾ ਕਰਾਹ ਵਾਲਾ ਕੋਈ। ਇੱਕ ਮਿੰਟ, ਤੈਨੂੰ ਦੱਸਦੇ ਆ, ਖੜ ਜਾ ਮਾੜਾ ਜਿਹਾ, ਕਰਦਾ ਫੋਨ ਤੈਨੂੰ ਵਾਪਸ। ਉਹਦਾ ਕਰਾਹ ਵਾਲਾ ਕੋਈ।
ਅੱਜ ਨਾ ਆਖੀ ਯਾਰ, ਅੱਜ ਨਹੀਂ ਲੱਗਣਾ। ਹੁਣ ਰਾਸਾ ਦੋ ਰਾਤਾਂ ਮੈਨੂੰ ਅੱਗੇ ਤੁਰੇ ਫਿਰਦੇ ਨੂੰ ਹੋ ਗਈਆਂ।
ਉਹ ਕੁਛ ਨਹੀਂ ਹੁੰਦਾ, ਸੀਜ਼ਨ ਚੱਲੀ ਜਾਂਦਾ ਹੁਣ, 2 ਦਿਨ ਤਾਂ ਸੀਜ਼ਨ।
ਉਹ ਤੂੰ 5 ਵਜੇ ਤੜਕੇ ਫੋਨ ਕਰਦਾ, ਨੀਂਦ ਤਾਂ ਪੂਰੀ ਨਹੀਂ ਹੁੰਦੀ। ਤੂੰ ਲਾ ਦੀ ਰਾਤ ਨੂੰ ਫਿਰ, ਮੈਂ ਨਹੀਂ ਲਾਉਂਦਾ।
ਕੁਛ ਨਹੀਂ ਹੁੰਦਾ, ਮੈਂ ਕਰਦਾ ਗੱਲ ਤੇ ਤੂੰ ਲਾ ਦੋ ਗੇੜੇ ਤੇ ਮੈਂ ਨਾਲੇ ਫੋਨ ਕਰਦਾ ਵੀ ਕੌਣ ਸੀ, ਹੈਂ?
ਨਾ, ਮੇਰੀ ਆਸ ਨਾ ਰੱਖੀ, ਠੀਕ ਹੈ? ਮੈਨੂੰ ਤਾਂ 2 ਦਿਨ ਹੋ ਗਏ ਪਹਿਲੀ ਰਾਤ।
ਨਾ ਨਾ, ਕੋਈ ਨਹੀਂ, ਅੱਜ ਰਾਤ ਮੈਂ ਹੀ ਲਾਉਂਗਾ।
ਠੀਕ ਆ।
ਹਾਂ ਬਾਈ, ਕਿਵੇਂ, ਕੀ ਕਹਿੰਦਾ ਸੀ? ਨਾ ਨਾ ਨਾ, ਕੰਪਿਊਟਰ ਤਾਂ ਲਾ ਦਾਂਗੇ। 10 ਕਿੱਲੇ ਆ? ਨਾ ਨਾ, ਬੇਪਰਵਾਹ ਹੈ। ਤੇ ਰਾਤ ਨੂੰ ਤਾਂ ਲਵਾ ਲੇਗਾ ਦਿਨੇ? ਚੱਲ ਫਿਰ ਰਾਤ ਨੂੰ ਅੱਜ ਕਿਸੇ ਦਾ ਹੋਰ ਲਾ ਦਾਂਗੇ ਫਿਰ। ਨਾ ਨਾ, ਕੋਈ ਨਹੀਂ, ਕੱਲ੍ਹ ਨੂੰ ਫਿਰ ਦਿਨੇ ਤੇਰਾ ਪੱਕਾ ਹੀ ਲਾ ਦਾਂਗੇ। ਚੰਗਾ। ਚੱਲ ਆ ਵੀ ਵਧੀਆ ਹੋਇਆ, 10 ਕਿੱਲੇ ਹੋਰ ਆ ਗਿਆ।
11 ਵੱਜ ਗਏ, 10 ਵਜੇ ਟਾਈਮ ਦਿੱਤਾ ਸੀਗਾ ਤੇ ਹਜੇ ਨਹੀਂ ਆਇਆ ਹੈਗਾ। ਆਹ ਲਾਈ ਜਾਂਦੇ ਆ ਕਰਾਹਾ ਯਾਰ, ਇਹਨੂੰ ਪੁੱਛ ਲੈਂਦੇ ਚੱਲ, ਇਹ ਸਾਰੇ ਇੱਕੋ ਜਿਹੇ ਹੁੰਦੇ ਆ। ਪੁੱਛਦੇ ਆ ਜਾ ਕੇ ਯਾਰ।
ਚੱਲ ਵਧੀਆ, 10 ਕਿੱਲੇ ਹੋਰ ਮਿਲ ਗਏ, ਸਾਰੀ ਰਾਤ ਚਲਾਵਾਂਗੇ ਅੱਜ ਦਾ ਕੰਪਿਊਟਰ।
ਕਿਵੇਂ ਬਾਈ?
ਵਧੀਆ ਬਾਈ, ਤੁਸੀਂ ਦੱਸੋ?
ਬਾਈ ਯਾਰ ਕਰਾਹਾ ਹੀ ਲਾ ਦੇ।
ਲਾ ਦਿੰਦੇ ਹਾਂ, ਕਿੱਥੇ ਬਾਹਣਾ ਆਪਣਾ?
ਆਹ ਨਾਲ ਹੀ ਆ ਬਾਈ, ਨਾਲ ਲੱਗਾ ਹੀ ਆ। ਹਾਂ ਸੀ।
ਬਸ ਕੋਈ ਨਹੀਂ, ਆਹ ਲੱਗੀ ਜਾਂਦਾ ਗਾ, ਆਹ ਪਟਾ ਲਾ ਕੇ ਤੇ ਹੋਊਗਾ 10-12 ਕਿੱਲੇ।
ਨਹੀਂ ਬਾਈ ਯਾਰ, ਸਵਾ ਕਿੱਲਾ ਵਾਹਣਾ।
ਸਵਾ ਕਿੱਲਾ, ਚੱਲ ਕੋਈ ਨੀ, ਦੇਖ ਲਾਂਗੇ, ਟਾਈਮ ਹੋਇਆ ਤਾਂ ਤੈਨੂੰ ਦੱਸ ਦਾਂਗੇ, ਹੈਂ।
ਬਾਈ ਯਾਰ ਪੱਕਾ ਦੱਸ ਦੇ, ਅੱਗੇ ਵੀ ਯਾਰ ਮੈਨੂੰ ਲਾਰੇ ਲਾ ਲਾ ਤੇ ਯਾਰ 2 ਦਿਨ ਹੋ ਗਏ, ਆਇਆ ਹੀ ਨਹੀਂ ਯਾਰ ਬੰਦਾ।
ਫਿਰ ਲਾਰੇ ਜੀ ਬਈ ਐਂ ਕਰ, ਕਿਸੇ ਨੂੰ ਹੋਰ ਪੁੱਛ ਲੈ ਫਿਰ, ਹੈਂ। ਸ਼ਾਮ ਤੱਕ ਤਾਂ ਇੱਥੇ ਹੀ ਲੱਗ ਜੂਗਾ, ਉਦੋਂ ਬਾਅਦ ਦੇਖ ਲਈ ਜੇ ਉਹ ਹੋਇਆ ਤਾਂ ਪੁੱਛ ਲਈ ਸ਼ਾਮ ਨੂੰ।
ਚੱਲ ਯਾਰ ਦੱਸ ਦੀ ਜੇ ਹੋਇਆ ਟਾਈਮ ਤੇ, ਨਹੀਂ ਫਿਰ ਕੋਈ ਗੱਲ ਨਹੀਂ।
ਮੈਂ ਸ਼ਾਮ ਨੂੰ ਤੂੰ ਗੇੜਾ ਮਾਰ ਦੂੰ, ਪੁੱਛ ਕੇ ਹੋਰ ਰੱਖ ਲੈ, ਕਈ ਵਾਰ ਐ ਨਾ ਹੋਵੇ ਨਾ ਸਾਥੋਂ ਕੋਲ ਟਾਈਮ ਨਾ ਹੋਇਆ। ਉਹ 10 ਕਿੱਲੇ ਹੋਰ ਵੀ ਲਾਉਣੇ ਆ ਰਾਤ ਨੂੰ।
ਮੈਂ ਇੰਨੇ ਗਰੀਬ ਦੇ ਤਾਂ ਕੋਈ ਕਰਾਹਾ ਵੀ ਨਹੀਂ ਲਾਉਂਦਾ ਹੈਗਾ, ਨਾ ਕੋਈ ਮਸ਼ੀਨ ਵਾਲਾ ਲੋਟ ਆਉਂਦਾ, ਜਿਹੜਾ ਕੋਈ ਸੰਦ ਹੀ ਨਹੀਂ ਮਿਲਦਾ ਯਾਰ।
ਕੀ ਕਹਿੰਦਾ ਸੀ ਉਹ?
ਵੀ ਉਹ ਤਾਂ ਸਵਾ ਕਿੱਲਾ ਵਾਹਣ ਦਾ ਸੀਗਾ।
ਅੱਛਾ।
ਉਹਨੂੰ ਮੈਂ ਜਵਾਬ ਦੇਤਾ।
ਤੇ ਜਿਹਦਾ ਪਹਿਲਾਂ ਫੋਨ ਆਇਆ ਸੀਗਾ?
ਉਹਨੇ ਮੈਨੂੰ ਜਵਾਬ ਦੇਤਾ।
ਠੀਕ ਹੈ, ਤੇਰੇ ਨਾਲ ਹੀ ਹੋਣੀ ਚਾਹੀਦੀ ਹੈ ਫਿਰ।
ਚੱਲ ਬਸ ਆਹੀ ਆਹੀ ਰਹਿ ਗਿਆ, ਚੰਗਾ ਦੋਨਾਂ ਦਾ ਪਤਾ ਲਾ ਕੇ ਜਦੋਂ ਘਰੇ ਵਗ ਜੀ ਜਾ ਕੇ।
ਠੀਕ ਆ।
ਆਰਾਮ ਕਰ ਲਈ।
ਚੰਗਾ।
ਚੱਲ ਮਨਾ, ਇਹ ਵੀ ਰੱਬ ਦੇ ਰੰਗ ਹੀ ਹੈ। ਗਰੀਬ ਦੀ ਮੈਨੂੰ ਆਹ ਮਾਰ ਗਈ ਤੇ ਉਹਨੂੰ ਸਾਡੇ ਬੰਦੇ ਨੂੰ ਚਾਅ ਚੜ ਗਿਆ। ਚਲੋ, ਜਿਵੇਂ ਪਰਮਾਤਮਾ ਕਰਦਾ ਚੰਗਾ ਹੀ ਕਰਦਾ ਹੈਗਾ।
ਪਹਿਲਾਂ ਵਾਲਾ ਵੀ ਜਵਾਬ ਦੇ ਗਿਆ। ਗਰੀਬ ਦੀ ਕੋਈ ਬਾਂਹ ਨਹੀਂ ਫੜਦਾ, ਨਾ ਰੱਬ ਬਾਂਹ ਫੜਦਾ, ਨਾ ਬੰਦਾ ਬਾਂਹ ਫੜਦਾ ਹੈਗਾ। ਰੱਬਾ ਕਿਸੇ ਨੂੰ ਗਰੀਬੀ ਨਾ ਦੇਈਂ, ਜੇ ਗਰੀਬੀ ਦਿੱਤੀ ਹੈ ਤਾਂ ਧੀ ਨਾ ਦੇਈਂ। ਗਰੀਬੀ ਬਹੁਤ ਭੈੜੀ ਚੀਜ਼ ਆ। ਮੈਂ ਤਾਂ ਕਿਸੇ ਨੂੰ ਭੈਣ ਸੰਦ ਤੋਂ ਜਵਾਬ ਨਹੀਂ ਦਿੱਤਾ ਹੈਗਾ। ਥੋੜੇ ਵਾਲਾ ਬਾਣ ਵਾਲਾ ਕੀ ਕਰੇ ਯਾਰ, ਜੇ ਸੰਦ ਲੈਂਦਾ ਤਾਂ ਕੋਈ ਆਉਂਦਾ ਨਹੀਂਗਾ। ਓਏ ਤੂੰ ਕਿਵੇਂ ਛੱਲੀਆਂ ਜਿਹੀਆਂ ਪਰੋਲੀ ਜਾਂਦਾ ਗਾ?
ਉਹ ਯਾਰ ਮੈਂ ਤਾਂ ਮਸ਼ੀਨ ਵਾਲੇ ਨੂੰ ਡੀਕੀ ਜਾਂਦਾ, ਛੱਲੀਆਂ ਪੱਕੀ ਜਾਂਦੀਆਂ ਨੇ।
ਓਏ ਮੈਂ ਤਾਂ ਸੰਦ ਵੀ ਰੇਕ ਨੂੰ ਦੇਣਾ ਮੰਗ, ਮੈਂ ਤੂੰ ਤਾਂ ਸੰਦ ਵੀ ਨਹੀਂ ਦਿੰਦਾਗਾ।
ਸੰਦ ਨੂੰ ਤੇਰੇ ਕੋਲੇ ਕੀ ਹੈਗਾ? ਪੰਪ ਵਾਲੀ ਢੋਲੀ ਆ 1980 ਵੇਲੇ ਦੀ ਇੱਕ, ਤੇਰੇ ਕੋਲੇ ਆ ਕਹੀ ਆ।
ਉਹ ਕਹੀ ਤਾਂ ਹੈਗੀ ਆ, ਜਿਹੜਾ ਕੁਝ ਰੱਬ ਨੇ ਦਿੱਤਾ ਫਿਰ ਮੈਂ ਤਾਂ ਉਹੀ ਦੇਣਾਗਾ।
ਇਹੋ ਜਿਹਾ ਕੀ ਤੇਰੇ ਕੋਲੇ ਕੰਪਿਊਟਰ ਕਰਾਇਆ ਜਿਹੜਾ ਤੂੰ ਉਹ ਪਵਾ ਦਿੰਦਾ?
ਮੇਰੇ ਕੋਲ ਤਾਂ ਇਹੀ ਕੁਛ ਆ ਯਾਰ।
ਸੰਦ ਬਚਦੇ ਨਹੀਂ ਜੇ ਕਿਸੇ ਨੂੰ ਮੰਗ ਦੇ ਦੇ।
ਆਹੀ ਰੋਣੇ ਰੋਂਦਾ ਬਾਪੂ ਮਰ ਗਿਆ, ਆਹੀ ਮੇਰਾ ਹਾਲ ਆ। ਉਹੀ ਰੋਗ ਨਾਲ ਬੱਕਰੀ ਮਰ ਗਈ, ਉਹੀ ਰੋਗ ਬਠੋਰੇ ਨੂੰ। ਚਲੋ ਭਾਈ, ਕਰਨੀ ਪਊ। ਐ ਸ਼ਾਬਾ।